ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mandeep ਕੌਰ ਅੱਜ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਬਾਜੂ ਜੜਨ ਦਾ ਸਹੀ ਤਰੀਕਾ। ਜਿਵੇਂ ਆਪਾਂ ਕਮੀਜ਼ ਦੀ ਬਾਜੂ ਜੜਨੀ ਆ, ਇਹਦਾ ਸਹੀ ਸਹੀ ਤਰੀਕਾ ਤੁਹਾਨੂੰ ਦੱਸਣ ਜਾ ਰਹੀ ਹਾਂ। ਜਿਵੇਂ ਕਿ ਕਈ ਵਾਰ ਹੁੰਦਾ ਵਲ ਪੈਂਦੇ ਆ ਜਾਂ ਫਿਰ ਹੈ ਨਾ ਪਿੱਛੇ ਨੂੰ ਜਾਂਦਾ ਗਲਾ, ਇਹ ਮੋਢਾ ਨਾ ਸਹੀ ਜੜਨ ਕਰਕੇ ਹੁੰਦਾ। ਇਵੇਂ ਆਪਾਂ ਦੇਖ ਲਿਆ, ਵਿੱਚ ਬਾਜੂ ਨੂੰ ਪਾ ਕੇ, ਬਾਂਹ ਸਿੱਧੀ ਰੱਖ ਕੇ ਅਤੇ ਕਮੀਜ਼ ਪੁੱਠਾ ਰੱਖ ਕੇ ਉਹਦੇ ਵਿੱਚ ਪਾ ਕੇ ਆਪਾਂ ਚੈੱਕ ਕਰ ਲਿਆ ਕਿ ਮੋਢਾ ਪੂਰਾ। ਜੇਕਰ ਕੋਈ ਸਾਈਡ ਵੱਡੀ ਛੋਟੀ ਹੋਵੇ ਤਾਂ ਉਹਨੂੰ ਆਪਾਂ ਸੈਟਿੰਗ 'ਚ ਕਰ ਲੈਣਾ। ਇਹਨਾਂ ਦੀਆਂ ਦੋਨੋਂ ਨੀਚੇੋਂ, ਜਿਵੇਂ ਬਾਂਹ ਦੀ ਨੀਚੇ ਵਾਲੀ ਸਾਈਡ ਅਤੇ ਕਮੀਜ਼ ਦੀ, ਉਹਨਾਂ ਦੋਨਾਂ ਨੂੰ ਇਕੱਠੇ ਕਰਕੇ ਸੇਮ ਸੇਮ ਰੱਖ ਕੇ ਇਹਨੂੰ ਆਪਾਂ ਜੜਨਾ। ਇਹ ਮੈਂ ਪਲੋਈਆਂ ਤੱਕ ਬਾਜੂ ਨੂੰ ਥੋੜ੍ਹਾ ਜਿਹਾ ਖਿੱਚਦੀ ਹੁੰਦੀ ਹਾਂ, ਜਿਹੜੀ ਫਰੰਟ ਪਲ ਪਲੋਈ ਹੁੰਦੀ ਆ। ਜਿਹਦੇ ਆਪਾਂ ਪਲੋਈਆਂ ਨਹੀਂ ਪਾਉਣੀਆਂ ਕਮੀਜ਼ ਦੇ, ਉਹਦਾ ਮੈਂ ਤਿੰਨ ਕੁ ਇੰਚ ਤੱਕ ਬਾਂਹ ਨੂੰ ਥੋੜ੍ਹਾ ਜਿਹਾ ਖਿੱਚਣਾ ਅਤੇ ਕਮੀਜ਼ ਨੂੰ ਢਿੱਲਾ ਰੱਖਣਾ, ਅਤੇ ਉਸ ਤੋਂ ਅੱਗੇ ਕਮੀਜ਼ ਨੂੰ ਨੋਰਮਲ ਜਿਹਾ ਖਿੱਚਣਾ ਵਾ, ਜ਼ਿਆਦਾ ਨਹੀਂ ਖਿੱਚ ਦੇਣਾ ਕਿ ਕੋਈ ਵਲ ਮਹਿਸੂਸ ਹੋਣ, ਬਟ ਉੱਪਰਲਾ ਪਾਸਾ ਢਿੱਲਾ ਨਹੀਂ ਆਉਣਾ ਚਾਹੀਦਾ ਵਾ ਕਮੀਜ਼ ਦਾ। ਕਮੀਜ਼ ਵਾਲੇ ਪਾਸੇ ਨੂੰ ਮਾੜਾ ਮਾੜਾ ਖਿੱਚ ਕੇ ਲਗਾਉਣਾ ਵਾ ਅਤੇ ਨੀਚੇ ਵਾਲਾ ਵੈਸੇ ਸਾਈਡ ਰੱਖ ਦੇਣੀ ਆ। ਜੇ ਬਾਂਹ ਦਾ ਆਪਾਂ ਥੋੜ੍ਹਾ ਜਿਹਾ ਨੀਚੇ ਵਾਲੀ ਸਾਈਡ ਖਿੱਚ ਕੇ ਲਗਾਈ ਹੋਊਗੀ ਤਾਂ ਉੱਪਰਲੀ ਸਾਈਡ ਵੀ ਸੇਮ ਆਉਂਦੀ ਆ ਅਤੇ ਗਲਾ ਕਦੇ ਵੀ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਆਪਾਂ ਇਹ ਵਾਲੀ ਜਿਹੜੀ ਫਾਲਤੂ ਕੱਪੜਾ ਨਾ, ਇਹਨੂੰ ਵਿੱਚ ਨਹੀਂ ਆਉਣ ਦੇਣਾ ਜਮਾਂ ਹੀ। ਇਸ ਤਰੀਕੇ ਨਾਲ ਆਪਾਂ ਇਹਨੂੰ ਕਰ ਲੈਣਾ। ਕਮੀਜ਼ ਪੂਰਾ ਬਣੇ ਤੇ ਬਾਂਹ ਜੜਨ 'ਤੇ ਸਭ ਤੋਂ ਵੱਡਾ ਰੋਲ ਆ, ਜਿਹਦੇ ਕਰਕੇ ਬਾਂਹ ਸਹੀ ਨਾ ਜੜੀ ਹੋਵੇ ਤਾਂ ਗਲਾ ਪਿੱਛੇ ਨੂੰ ਵੀ ਜਾਣ ਲੱਗ ਜਾਂਦਾ ਅਤੇ ਇਹਦੀ ਆਪਾਂ ਨੂੰ ਬਾਂਹ ਵੀ ਫਿਰਨ ਲੱਗ ਜਾਂਦੀ, ਘੁੰਮ ਜਾਂਦੀ ਆ। ਇਹਦੇ ਕਰਕੇ ਬਸ ਬਾਂਹ ਦਾ ਇਹੀ ਸਹੀ ਤਰੀਕਾ ਵਾ, ਜਿਹੜਾ ਨੀਚੋਂ ਦੋ ਤਿੰਨ ਇੰਚ ਆ ਉਹਨੂੰ ਥੋੜ੍ਹਾ ਜਿਹਾ ਤੁਸੀਂ ਬਾਂਹ ਨੂੰ ਮਾੜਾ ਜਿਹਾ ਖਿੱਚ ਕੇ ਲਾਉਣਾ, ਉਦੋਂ ਅੱਗੇ ਕਮੀਜ਼ ਦੇ ਕੱਪੜੇ ਨੂੰ ਖਿੱਚ ਕੇ ਲਾਉਣਾ। ਤੁਸੀਂ ਦੇਖੋਗੇ ਬਿਲਕੁਲ ਵੀ ਕੋਈ ਵਲ ਨਹੀਂ ਹੋਊਗਾ। ਜਿਹੜਾ ਜੇ ਆਪਾਂ ਨੋਰਮਲ ਦੋਨੋਂ ਸੇਮ ਰੱਖ ਕੇ ਬਾਂਹ ਨੂੰ ਜੜਦੇ ਹਾਂ ਤਾਂ ਕਮੀਜ਼ ਦੀ ਕਟਿੰਗ ਹੁੰਦੀ ਹੈ, ਕਮੀਜ਼ ਵਾਲਾ ਪਾਸੇ 'ਚ ਵਲ ਆਉਂਦੇ ਆ। Thanks for watching.